ਸਤਿ ਸ਼੍ਰੀ ਅਕਾਲ ਜੀ, ਅੱਜ ਕਰਦੇ ਹਾਂ ਨੈਕਸਟ ਬਲੌਗ, ਕੰਟੀਨਿਊ ਕਰਦੇ ਹਾਂ ਬਲੌਗ। ਤੇ ਅੱਜ ਅਸੀਂ ਬਣਾ ਰਹੇ ਹਾਂ ਟਿੱਕੀਆਂ ਤੇ ਮੰਮਾ ਬਣਾ ਰਹੇ ਨੇ। ਦੇਖੋ ਜੀ, ਤੇ ਆ ਰਹੇ ਮਾਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਸੰਡੇ ਆ ਤੇ ਆਪਣੇ ਚੌਲ ਪਏ ਸੀ ਬਚਦੇ, ਰਾਤ ਕੜ੍ਹੀ ਬਣਾਈ ਸੀ, ਚੌਲ ਬਣਾਏ ਸੀ ਤੇ ਮੈਂ ਕਿਹਾ ਚਲੋ ਬਚਦੇ ਚੌਲਾਂ ਤੋਂ ਬੱਚਿਆਂ ਨੂੰ ਟਿੱਕੀਆਂ ਬਣਾ ਕੇ ਖਵਾ ਦਿੰਦੇ ਆ। ਤੇ ਮੈਂਨੇ ਆਲੂ ਸਵੇਰੇ ਉਬਾਲ ਕੇ ਰੱਖ ਲਏ ਸੀ ਕਿਉਂਕਿ ਲਾਈਟ ਵਗ ਜਾਂਦੀ ਹੈ ਦਿਨ ਦੇ ਵਿੱਚ, ਫਿਰ ਸਾਰਾ ਸਾਰਾ ਦਿਨ ਲਾਈਟ ਨਹੀਂ ਆਉਂਦੀ ਹੈਗੀ। ਮੈਂ ਕਿਹਾ ਚਲੋ ਬਣਾਉਣੀਆਂ ਹੋਣਗੀਆਂ ਜਦੋਂ, ਉਦੋਂ ਬਣਾ ਕੇ ਖਾ ਲਾਂਗੇ ਆਪਾਂ। ਤਿਆਰੀ ਆਪਦੀ ਪਹਿਲੀ ਕਰਕੇ ਰੱਖ ਲਈ ਚਲੋ। ਤੇ ਹੁਣ ਆਪਣੀਆਂ ਟਿੱਕੀਆਂ ਨੇ ਜਿਹੜੀਆਂ ਬਣਨ ਲੱਗ ਰਹੀਆਂ ਨੇ।
ਤੇ ਸਾਹਿਬ ਹੋਰੀ ਅੰਦਰ ਨੇ।
ਹਾਂ, ਉਹ ਅੰਦਰ ਬੈਠੇ ਨੇ ਆਰਾਮ ਨਾਲ।
ਫਿਰ ਪਾਉਣ ਦਿੰਦੇ ਨਹੀਂ ਹਨਾ?
ਦੇਣੀਆਂ ਤਾਂ ਪੈਣਗੀਆਂ ਪੁੱਤ। ਕਿਉਂ ਦਿੰਦਾ ਨਹੀਂ?
ਨਾ, ਉਹ ਮੇਰੇ ਨਾਲ ਲੜਾਈ ਕਰਕੇ ਗਏ ਸੀ।
ਅੱਛਾ।
ਦਊਂਗਾ।
ਠੀਕ ਆ, ਤੁਸੀਂ ਵੀ ਖਾਓ ਜੀ। ਤੇ ਉਧਰ ਬਾਲਟੀ ਦੇ ਵਿੱਚ ਪਨੀਰ ਰੱਖ ਰੱਖਿਆ ਸੀ ਬਣਨ ਵਾਸਤੇ।
ਹਾਂਜੀ, ਇਸ ਦੇ ਵਿੱਚ ਰੱਖ ਰੱਖਿਆ ਪਨੀਰ ਨੂੰ ਮੰਮੀ ਅਸੀਂ ਬਾਅਦ ਚ ਵੀ ਖਾਵਾਂਗੇ ਤਲ ਕੇ, ਨੂਨ ਨੂਨ ਪਾ ਕੇ। ਓਕੇ ਜੀ, ਜਦ ਹੁਣ ਬਣ ਗਏ ਅਸੀਂ ਤੁਹਾਨੂੰ ਉਦੋਂ ਦਿਖਾਵਾਂਗੇ ਜੀ। ਤੇ ਆਪਣੀਆਂ ਟਿੱਕੀਆਂ ਬਣ ਚੁੱਕੀਆਂ ਨੇ, ਅਸੀਂ ਤੁਹਾਨੂੰ ਦਿਖਾਉਣੇ ਆ ਇਸ ਚ ਕੀ ਆ। ਇਸ ਚ ਨੇ ਜੀ ਆਪਣੀਆਂ ਪਕੌੜੀਆਂ, ਇੱਧਰ ਆਪਣਾ ਸਮਾਨ ਪਿਆ ਕਿਚਨ ਦਾ। ਆਪਣੀ ਟਿੱਕੀ ਬਣ ਚੁੱਕੀ ਹੈ ਤੇ ਦੋ ਬਣ ਰਹੀਆਂ ਨੇ, ਤਿੰਨ, ਸੌਰੀ।
ਕਰੰਚੀ ਕਰੰਚੀ, ਬਿਲਕੁਲ ਹੀ ਟੇਸਟੀ ਟੇਸਟੀ।
ਤੇ ਇੱਕ ਮੈਂਨੇ ਖਾ ਕੇ ਦੇਖੀ ਸੀ ਹੁਣ, ਤੇ ਮੈਂ ਪਾਣੀ ਪੀਤਾ ਮੈਂ ਤੁਹਾਡੇ ਤੋਂ। ਤੇ ਇੱਕ ਮੈਂਨੇ ਖਾ ਲਈ।
ਆ ਵੀ ਗਿਆ। ਕਮਾਲ ਕਰਤੀ ਤੇ ਤਾਂ।
ਬਿਨਾਂ ਸੌਸ ਤੋਂ, ਸੌਸ ਤਾਂ ਹੈ ਹੀ ਨਹੀਂ ਸੀ।
ਹੁਣ ਆਪਾਂ ਆਪਣੀ ਦਹੀਂ ਦੇ ਵਿੱਚ
ਮਿੱਠਾ ਸੋਡਾ ਪਾਵਾਂਗੇ।
ਮਿੱਠਾ ਸੋਡਾ ਨਹੀਂ।
ਹਾਂ।
ਦੇਸੀ ਖੰਡ।
ਅੱਛਾ, ਮੈਂ ਲੱਗਿਆ ਮਿੱਠਾ ਸੋਡਾ ਪਾਉਂਗੇ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਹ ਦੇਖੋ, ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਓ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਦੇਖੋ ਜੀ ਮੇਰਾ ਪੇਪਰ, ਆ ਦੇਖੋ ਜੀ ਮੇਰਾ ਬੋਰਡ, ਇਹਦੇ ਨਾਲ ਹੁਣ ਅਸੀਂ ਖੇਡ ਰਹੇ ਸੀ।
ਅੱਛਾ।
ਪਹਿਲਾਂ ਜਦੋਂ ਮੈਂ ਰਸੋਈ ਚ ਆਇਆ, ਮੈਨੂੰ ਲੱਗਿਆ ਆਹ ਕੀ ਕਰ ਰਹੇ ਨੇ ਆਲੂਆਂ ਦੇ ਨਾਲ।
ਅੱਛਾ।
ਟਿੱਕੀ ਬਣਾ ਰਹੇ ਹੋ?
ਹੋਰ।
ਅੱਛਾ।
ਮੈਨੂੰ ਲੱਗਿਆ ਸਾਰਾ ਕੁਝ ਮੈਂਨੇ ਤਿਆਰ ਕੀਤਾ, ਤੁਸੀਂ ਦੇਖ ਸਕਦੇ ਹੋ।
ਕਰੰਚੀ ਕਰੰਚੀ ਟੇਸਟੀ ਟੇਸਟੀ ਟਿੱਕੀਆਂ।
ਅੱਜ ਰਿਸ਼ਤੇਦਾਰ ਆਣਗੇ।
ਨਾ।
ਹਾਂ, ਮੇਰੀ ਫਰੈਂਡ ਆਊਗੀ ਸਹਿਜ।
ਆਪਾਂ ਹੀ ਖਾਵਾਂਗੇ, ਰਿਸ਼ਤੇਦਾਰ ਕੀ ਜ਼ਿਆਦਾ ਖਾਣ ਜਾਣਦੇ ਨੇ ਹੈ? ਆਪਣੇ ਵਾਸਤੇ ਨਹੀਂ ਆਪਾਂ ਬਣਾ ਸਕਦੇ ਖਾਣ ਨੂੰ? ਲਓ ਜੀ,
ਮੇਰੀ ਫਰੈਂਡ ਵੀ ਆਊਗੀ ਸਹਿਬ ਅੱਜ ਸਹਿਜ।
ਟਿੱਕੀਆਂ ਬਣ ਚੁੱਕੀਆਂ ਨੇ, ਬਿਲਕੁਲ ਹੀ ਕਰੰਚੀ ਕਰੰਚੀ।
ਤੇ ਪ੍ਰਦੀਪ ਮੈਮ ਵੀ ਆਉਣਗੇ ਸ਼ਾਮ ਜਿਹੇ ਨੂੰ।
ਅੱਛਾ।
ਉਹਨਾਂ ਨੇ ਦੱਸਿਆ ਸੀ ਰੋਗਲੇ ਉਹਨਾਂ ਦੇ ਰੀਅਲ ਮਾਸੀ ਰਹਿੰਦੇ ਨੇ ਸ਼ਾਇਦ।
ਹੂੰ।
ਫਿਰ ਆਪਾਂ ਕੀ ਟੀਵੀ ਦੇਖਾਂਗੇ ਹਨਾ? ਕਿਉਂ ਟੀਵੀ ਦੇਖੇਂਗੇ ਆਪਣੇ ਨਾਲ? ਫੋਨ ਦੇਖੇਂਗੀ ਤੂੰ ਜਦੋਂ ਮੈਡਮ ਆ ਗਈ? ਮੈਡਮ ਨੇ ਤਾਂ ਅਲਾਉ ਨਹੀਂ ਕੀਤਾ ਹੋਇਆ, ਪਰ ਹੁਣ ਥੋੜੀ ਮੈਂ ਕਿਹਾ ਥੋੜਾ ਕਲਾਸ ਚ ਆ ਕੇ ਤੁਸੀਂ ਫੋਨ ਦੇਖ ਸਕਦੇ ਹੋ। ਹਾਂਜੀ, ਮੈਂ ਤੁਹਾਡਾ ਮੂੰਹ ਨੂਨ ਪੂਰਾ ਕਰਵਾ ਦਾਂ। ਮੰਮਾ, ਇਹਦੇ ਉੱਤੇ ਭੁਜੀਆ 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 ਭਾਜਾ ਵੀ ਖਾਣਾ ਪਾਣਾ ਸੀ ਮਾੜਾ ਮਾੜਾ ਜਿਹਾ।
ਮੈਂ ਪਾਣੀ ਆ।
ਕਰੰਚੀ ਕਰੰਚੀ ਭੁਜੀਆ ਭੁਜੀਆ ਅੱਲਾ ਤੋਂ।
ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ ਉੱਤੇ ਸੌਸ, ਥੋੜਾ ਜਿਹਾ ਚਾਟ ਮਸਾਲਾ।
ਤੇ ਲੋ ਜੀ, ਹੁਣ ਆਪਣੀ ਟਿੱਕੀ ਤਿਆਰ ਹੋ ਗਈ। ਮੈਂ ਵੀ ਮਾੜਾ ਟਰਾਈ ਕਰਕੇ ਦੇਖੂੰਗੀ।
ਤੇ ਹੁਣ ਥੋੜਾ ਸਾ ਓਨੀਅਨ।
ਹਾਂਜੀ, ਥੋੜਾ ਸਾ ਓਨੀਅਨ।
ਲਓ ਜੀ, ਟਿੱਕੀ ਬਣ ਕੇ ਆਪਣੀ ਰੈਡੀ ਆ।
ਤੇ ਹੁਣ ਤੁਸੀਂ ਵੀ ਖਾਓ ਜੀ।
ਜਮੀ ਜਮੀ ਟੇਸਟੀ ਟੇਸਟੀ।
ਰੈਸਿਪੀ ਮੈਨੂੰ ਲੱਗਦਾ ਤੁਹਾਨੂੰ ਸਾਰੀ ਪਤਾ ਚੱਲ ਗਈ ਹੋਊਗੀ।
ਤੁਸੀਂ ਟਰਾਈ ਕਰ ਸਕਦੇ ਹੋ, ਬਹੁਤ ਟੇਸਟੀ ਬਣਦੀਆਂ ਨੇ। ਜਿਹੜੇ ਬਚੇ ਹੋਏ ਚੌਲ ਹੁੰਦੇ ਨੇ, ਉਹਨਾਂ ਨੂੰ ਵੇਸਟ ਨਾ ਕਰਕੇ ਸਿੱਟਿਆ ਕਰੋ, ਵੀ ਡੰਗਰਾਂ ਨੂੰ ਪਾ ਦਿਓ। ਪਰ ਟਿੱਕੀ ਬਣਾ ਕੇ ਵੇਖ ਲਓ ਜੀ, ਲੈ ਮੈਂ ਦੇਖੋ ਕਿੰਨਾ ਖੜਕਾ ਕਰਦੀ ਹੈ, ਕਰੰਚੀ ਕਰੰਚੀ।
ਟਿੱਕੀ ਬਣਾ ਲਿਆ ਕਰੋ। ਤੇ ਹੁਣ ਮੈਂ ਟੇਸਟ ਕਰਕੇ ਦੇਖਦੀ ਹਾਂ। ਦਹੀਂ ਜੀ ਉਹ ਨਾ ਪਾਇਓ ਓਨੀਅਨ।
ਓਨੀਅਨ ਨਾ ਪਾਈਏ। ਇੱਧਰ ਨੂੰ ਆ, ਕਾਲੇ ਕਾਲੇ ਜਿਹੇ ਆਨੇ ਆ। ਟੇਸਟੀ ਬਣੀ ਆ, ਵੈਰੀ ਗੁੱਡ।
ਲਾਜਵਾਬ, ਲਾਜਵਾਬ, ਲਾਜਵਾਬ।
ਲੈ ਖਾ ਲਾ ਫਿਰ, ਮੈਂ ਡੈਡੀ ਹੋਰਾਂ ਨੂੰ ਪਾ ਕੇ ਦੇ ਦਾਂ, ਡੈਡੀ ਹੋਰੀ ਖਾ ਲੈਣਗੇ। ਲਓ ਜੀ, ਤੁਸੀਂ ਵੀ ਖਾਇਓ, ਇੱਕ ਵਾਰ ਜ਼ਰੂਰ ਟਰਾਈ ਕਰਿਓ ਹਨਾ। ਗਰਮ ਗਰਮ ਟਿੱਕੀਆਂ ਆਪਣੀਆਂ ਬਣ ਕੇ ਤਿਆਰ ਨੇ ਤੇ ਹੁਣ ਅਸੀਂ ਵੀ ਖਾ ਲਈਏ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜੇ ਟਾਈਮ ਬਾਅਦ।
ਇੱਕ ਇਹਦੇ ਨਾਲ ਦੀ ਉਹ ਵਿਚਾਰ ਟੰਗੀ ਤੇ ਇੱਕ ਬਾਪੂ ਨੂੰ ਲਾ ਰੱਖਿਆ ਇਹਦੇ ਨਾਲ ਦੀ।
ਬਾਪੂ ਨੂੰ ਲਾ ਰੱਖਿਆ ਨਾ।
ਉਹਨਾਂ ਤੇ ਰੇਣ ਦਿਲ ਸੀ ਲਿਆਈ ਤੇ ਹਰ ਵਿੱਕੀ।
ਦੁੱਧ ਲੈ ਕੇ ਆਈ ਸੁਨਾਮ ਤੋਂ ਫਿਰ।
ਕੀ ਲਿਆ ਬੇਬੇ ਤੋਂ?
ਆ ਲਈ ਆ ਬਾਈ ਬਾਲਟੀ।
ਇਹ ਚੁਗਲੀਆਂ ਕਰ ਜਾਣੀ ਤਿੰਨੇ ਆ ਇਕੱਠੀਆਂ ਉਰੇ।
ਅਸੀਂ ਚੁਗਲੀਆਂ ਕਰ ਰਹੇ ਸੀ, ਬੈਠੇ ਤੁਸੀਂ ਤੁਸੀਂ ਪਿਓ ਆਰਾਮ
ਅਸੀਂ ਅੱਜ ਘਰ ਦੀਆਂ ਗੱਲਾਂ ਕਰ ਰਹੇ ਹਾਂ।
ਹਾਂ।
ਨਾਲ, ਅਸੀਂ ਵੀ ਵਗ ਜਾਂਦੇ ਖੇਤ, ਖੁੰਝੇ ਵੜਦੇ ਨੇ ਜਾ ਕੇ।
ਦੇਸੋ ਨੂੰ ਪਤਾ ਨਹੀਂ।
ਤੁਸੀਂ ਪੈ ਜਾਓ।
ਤੁਸੀਂ ਪਏ ਜੋ ਪੱਖੇ ਚੱਲ ਰਹੇ ਆਰਾਮ ਨਾਲ, ਅਸੀਂ ਖੇਤ ਜਾ ਕੇ ਕਣਕ ਵੱਢ ਕੇ ਆਉਂਦੇ ਹਾਂ।
ਹੋਰ ਥੱਕੇ ਹੋਏ ਤੁਸੀਂ, ਰਾਤ ਦੀ ਆਏ ਹੋ, ਰਾਤ ਕੰਮ ਤੇ ਗਏ ਤੇ ਕਣਕ ਵੱਢ ਕੇ ਆਏ ਰਾਤ।
ਥੱਕੇ ਹੋਏ ਹੋ ਤੁਸੀਂ।
ਕਰਕੇ ਰਲਾ ਕੇ ਦੇ ਜਾਣੇ ਆਪਾਂ।
ਸ਼ੱਕਰ ਘਿਓ ਲਾ ਕੇ ਦੇ ਜਾਓ ਉਹਨਾਂ ਨੂੰ।
ਕੜਾਹ ਕਰ ਜੋ, ਸ਼ੱਕਰ ਹੀ ਕਾਹਨੂੰ, ਕੜਾਹ ਕਰਕੇ ਦੇ ਕੇ ਜਾਓ।
ਕੜਾਹ ਕਰਕੇ ਦੇ ਕੇ ਜਾਓ।
ਹਾੜੀ
ਅੱਗੇ ਹਾੜੀ ਵੱਢ ਕੇ ਆਉਂਦੇ ਆਉਂਦੇ ਸ਼ੱਕਰ ਕਹਿੰਦੇ, ਸ਼ੱਕਰ ਰਾਤ ਹੱਥ ਨੇ ਗਰਦੇ ਚ ਆਏ ਨੇ।
ਕਰਕੇ ਉਹ
ਹੁਣ ਤਾਂ ਇੱਕ ਦਿਨ ਦੀ ਹਾੜੀ ਹੈ।
ਪਹਿਲਾਂ ਕਰਦੇ ਹੋਣਾ, ਹੁਣ ਵੀ ਨਹੀਂ, ਆਪਣੇ ਟਾਈਮ ਵੀ ਨਹੀਂ ਕਰਦੇ ਨਾ। ਉਹ ਮੰਮੀ ਮੰਗੇ ਰੰਗ ਕਰਦੇ ਜੀ ਕਰਕੇ ਰਲਾ ਦਿੰਦੀ ਆ ਸ਼ੱਕਰ ਤੇ ਤੂੜੀ ਤਾੜੀ ਜੀ
ਹੋਰ ਅੱਗੇ ਤਾਂ ਹੱਥਾਂ ਨਾਲ ਵੱਢਦੇ ਤੇ ਹੱਥਾਂ ਵੱਢਦੇ ਤੇ।
ਨਾ ਮੰਗਾ ਤਾਂ ਊਂ ਵੀ ਸ਼ੱਕਰ ਘਿਓ ਖਾ ਕੇ ਰਾਜੀ ਆ ਡੈਡੀ ਯਾਰ, ਮੰਗਾ ਤਾਂ ਊਂ ਵੀ
ਗਰਦੇ ਜੀ ਚ ਦੇ ਦਿੰਦੇ ਨੇ ਕੰਮ।
ਹੂੰ।
ਦੂਏ ਤੀਏ ਦਿਨ ਜੇ ਕੋਈ ਦਾਲ ਸਬਜ਼ੀ ਨਾ ਹੋਵੇ ਤਾਂ ਸ਼ੱਕਰ ਘਿਓ ਹੀ ਖਾਂਦਾ। ਕਹਿੰਦਾ ਸ਼ੱਕਰ ਘਿਓ ਲਾ ਦੇ ਮੈਨੂੰ ਤਾਂ ਜਾਂ ਖੰਡ।
ਚਾਹ ਕਰੋ, ਮੈਂ ਨਹੀਂ ਗੇੜਾ ਮਾਰਾਂ ਖੇਤ, ਮੈਂ ਚਾਹ ਪੀ ਲਿਆ ਆਪਾਂ।
ਆਹੋ।
ਖੁੰਝੇ ਵੱਢਿਆ ਜਾ ਕੇ ਸਾਹ ਕਰੋ।
ਜਾਂਦੇ ਆ।
ਸਦੇ ਹੀ ਅੱਜ ਇੰਨੀ ਵਧੀਆ ਹਵਾ ਚੱਲ ਰਹੀ ਸੀ, ਉਦੋਂ ਵੱਡੇ ਆ, ਹੁਣ ਫਿਰ ਆਰਾਮ ਨਾਲ ਖੜੇ ਰਹਿੰਦੇ
ਹੋਰ।
ਆ ਚੱਲਣਾ ਨਹੀਂ ਸੀ।
ਕੱਟ ਦੀ ਮੁੰਡੇ ਦੀ।
ਕਿਉਂ?
ਹਾਂ ਲੈ ਫਿਰ ਕੀ ਹੋਇਆ, ਉਹ ਤਾਂ ਮੋਟਰਸਾਈਕਲ ਤੇ ਜਾ ਰਿਹਾ ਸੀ ਭਾਈ।
ਅੱਛਾ।
ਨਾ ਮਹਾ ਬਾਲ ਸਾਰੇ ਚਿੱਟੇ ਹੋਏ ਪਏ ਨੇ।
ਚਿੱਟੇ ਹੋ ਗਏ ਬਾਲ ਮੁੰਡੇ ਜਾਣੇ ਦੇ ਨਾਲ।
ਹਾਂ, ਮੈਂ ਵੀ ਇਹੀ ਗੱਲ ਨੋਟ ਕਰਦੀ ਸੀ।
ਠੀਕ ਆ ਹੁਣ ਤਾਂ। ਠੀਕ ਆ ਹਾਂ।
ਬੁੜਾ ਕੋਈ ਬੁੜਾ ਹੁੰਦਾ, ਮੈਂ ਵਿਚਾਰਾ ਕਦੇ ਦੇਖਿਆ ਤਾਂ ਹੈ ਨਹੀਂ ਇੰਨਾ।
ਚਾਹ
ਠੀਕ ਆ।
ਮੈਨੂੰ ਐ ਬਸ ਲੋਹਗੜ੍ਹ ਦੇ ਹਿਸਾਬ ਦੇ ਨਾਲ ਹਿਸਾਬ ਜਿਹਾ ਲੱਗ।
ਮੈਂ ਮੋਟਰ ਛੋਟੋ ਛੋਟੀ ਬਾਈ, ਸਕੂਟੀ ਛੱਡੀ, ਮੈਂ ਘਰੇ ਜਾ ਕੇ ਆਉਣਾ।
ਤੂੰ ਉੱਥੇ ਖੂੰਜੇ ਵੱਢਿਆ ਜਾ।
ਬਾਈ ਖੁੰਡੇ ਮੈਂ ਤਾਂ ਔਖਾ ਬਹੁਤਾ ਮੇਰਾ ਤਾਂ ਕੰਮ ਆ।
ਚਾਹ ਕਰ।
ਅੱਛਾ,
ਮੈਂ ਤਾਂ ਸੱਚੀ ਕਹਿਣਾ ਉਹਨਾਂ ਵੀ ਮੈਨੇ ਵਾਲੇ ਮਾਰਦੇ, ਮੇਰੇ ਤਾਂ ਹੁੰਦਾ ਹੀ ਕੁਛ ਬਾਈ, ਸਹੀ ਕਹਿਣਾ ਆਪਾਂ।
ਔਖਾ। ਇਹਦਾ ਕੰਮ ਔਖਾ ਬਾਈ।
ਮੇਰਾ ਤਾਂ ਆਪਰੇਸ਼ਨ ਕਰਾਉਣਾ ਪਊਗਾ, ਮਖੌਲ ਨਹੀਂ ਕਰਦਾ ਹੈਗਾ ਬਾਈ।
ਸੋਚ ਲਓ ਤੁਸੀਂ, ਇਹਦਾ ਕੰਮ ਔਖਾ ਆ।
ਉਹ ਤਾਂ ਗੱਲ ਠੀਕ ਆ, ਹੁਣ ਤਾਂ ਚੱਲ ਹੁਣ ਜਿੱਦੇ ਮੈਂ ਪਰਮੀਤ ਵੀ ਚੱਲ ਤੇਰੇ ਤਾਂ ਗੱਲ ਮੰਨੀ ਹੈ, ਗੱਲ ਸਾਈਡ ਤੇ ਰੱਖੀ ਵੀ ਜਦੋਂ ਠੀਕ ਹੁੰਦਾ ਮੈਂ ਪਰਮੀਤ ਨੂੰ ਕਹਿ ਦਿੰਦੀ ਵੀ ਆਹ ਕੰਮ ਕਰ ਲੈ ਤਾਂ ਕਿ ਅੱਜ ਮੇਰਾ ਸਿਰ ਦੁਖਦਾ।
ਹਾਂ, ਤਿੰਨ ਤਿੰਨ ਤੁਰ ਲਿਆ ਮੈਂ ਆ, ਤਿੰਨ ਤੁਰ ਲਿਆ ਮਾੜਾ ਜਿਹਾ, ਤਿੰਨ ਚਾਰ ਦਿਨ।
ਮੈਂ ਜਿੱਦੇ ਮੈਂ ਕੰਮ ਨੂੰ ਕਹਿੰਦੀ ਆ ਉਦੋਂ ਤੇਰਾ ਸਿਰ ਦੁਖਦਾ ਹੁੰਦਾ, ਊਂ ਜਿੱਦੇ ਨਹੀਂ ਦੁਖਦਾ ਉਦੋਂ ਕਿਹੜਾ ਤੂੰ ਕਰਦਾ।
ਫਿਰ ਉਹ ਕਿਹੜਾ ਪਤਾ ਲੱਗਦਾ ਵੀ ਹੱਥ ਲਾ ਕੇ ਦੁਖ ਰਿਹਾ ਕਿ ਨਹੀਂ ਦੁਖ ਰਿਹਾ, ਤਾਂ ਕਿਹੜਾ।
ਨਹੀਂ, ਮੈਂ ਤਾਂ ਮੇਰੇ ਤਾਂ ਔਖਾ ਬਾਈ, ਸਹੀ ਗੱਲ ਕਹਿਣਾ ਨਾ ਤਾਂ ਹੁਣ ਦੋ ਤਿੰਨ ਤੁਰ ਲਿਆ ਤਿੰਨ ਚਾਰ ਦਿਨ ਬਾਰੇ, ਇਹ ਨਾਲ ਮੈਨੂੰ ਪ੍ਰੋਬਲਮ ਆ ਗਈ।
ਵਿੱਕੀ ਤੋਰਾ ਪਰਾ ਆਪਰੇਸ਼ਨ ਕਰਾ ਦੇ ਬਾਈ, ਕਿਉਂ ਵਾਧਾ ਵਧਾਈ ਜਾਂਦਾ ਆ।
ਕਰਾਵਾਂਗੇ ਅੰਮੀ, ਹੁਣ ਆਹ ਕਣਕ ਵੱਢ ਕੇ ਨਿਬੜਾਂ ਦਾ ਕੰਮ ਹੀ ਆ, ਫਿਰ ਕਰਾਵਾਂਗੇ ਉਹ।
ਚੱਲ ਇੱਥੇ ਮੰਜੇ ਤੇ ਪੈ ਪਰ ਅਸੀਂ
ਫਿਰ ਕਣਕ ਦਾ ਵੜ ਜੂ ਦੋ ਦਿਨਾਂ ਦੀ। ਸੰਦੀਪ ਇਹ ਕਰ ਦੂ, ਸਿੱਖ ਲੂਗੀ।
ਆਹ ਟੀਕੇ ਤਾਂ ਪਏ ਨੇ ਮੈਂ ਸਾਰੇ।
ਆਹ ਦੇਖੋ ਸਾਡਾ ਜੰਗਾੜ ਜੀ, ਚਾਬੀ ਟੁੱਟੀ ਗਈ ਵਿੱਚ ਪਈ ਆ ਦੇਖੋ।
ਆ ਪਏ ਦੋ ਤਿੰਨ ਟੀਕੇ, ਸੰਦ ਦਸੇ ਪਏ ਨੇ।
ਅਸੀਂ ਤਾਂ ਇੱਥੇ ਬੰਨ ਲਈ ਚਾਬੀ, ਇਹ ਐਂ ਰੱਖ ਲਈਏ ਤਾਂ ਐਂ ਲਾ ਦਿੰਦੇ ਵਿੱਚ।
ਆ ਪੇਜ ਪੂਜ ਕਾ ਸਾਫ ਵਰਤ ਲਾਂਗੇ ਜ਼ਰੂਰੀ ਇਹਨਾਂ ਵਿਚਾਰੇ ਲੱਗ ਰਹੀ
ਆਹ ਦੇਖੋ ਜੰਗਾੜ, ਦੇਸੀ ਕੰਮ ਆ ਸਾਡਾ ਇਹ ਲੱਗ ਗਈ ਐਂ ਹੋ
ਤੇਰੇ ਤੇ ਐਕਸਪੈਰੀਮੈਂਟ
ਹਾਏ ਹਾਏ, ਫੋਨ ਤੇ ਮਾਰ ਰਿਹਾ, ਫੋਨ ਬੰਦ ਬੰਨ
ਜਾਂਦੀ ਚਾਬੀ। ਆਹ ਦੇਖੋ ਜੀ।
ਐਕਸਪੈਰੀਮੈਂਟ ਕਰ ਲੈਣੇ
ਤੂੰ।
ਇਹ 'ਚ ਅਸੀਂ ਕੀ ਪਾਵਾਂਗੇ ਦੱਸੋ ਬਾਈ,
ਮਾ ਤੇਰੇ ਤੇ।
ਚੱਲ ਚੰਗਾ ਫਿਰ।
ਅਸੀਂ ਕੀ ਪਾਈਏ ਹੁਣ?
ਆਹ ਦੇਖੋ ਜੀ, ਪਿੰਡ ਹਰੀਗੜ੍ਹ ਦੇ ਵਿੱਚ ਖੜੀ ਕਣਕ ਨੂੰ ਅੱਗ ਲੱਗੀ ਆ ਇਹ।
ਫੂਸੇ ਨਹੀਂ ਆਈ ਅਜੇ, ਫੂਸੇ ਨਹੀਂ ਆਈ ਹੈ ਨਾ। ਹਾਂ, ਜੇ ਕਿਤੇ ਇਹੀ ਹੁੰਦੀ ਜੀਰੀ ਵਾਲੇ ਨਾੜ ਨੂੰ, ਹੁਣ ਨੂੰ ਗੱਡੀਆਂ ਭਰ ਭਰ ਆ ਜਾਂਦੇ ਉਹ। ਹੁਣ ਨੂੰ ਗੱਡੀਆਂ ਭਰ ਭਰ ਆ ਜਾਂਦੇ। ਇਹ ਵੀ ਉਹਦੀ ਆਉਂਦੇ ਜੀਰੀਆਂ ਵੇਲੇ, ਕਣਕਾਂ ਵੇਲੇ ਨਹੀਂ ਆਉਂਦੇ ਹੈਗੇ ਇਹ। ਜੀਰੇ ਟਾਈਮ ਤਾਂ ਇਹ ਗੱਡੀਆਂ ਭਰ ਭਰ ਆਉਂਦੇ ਉਰੇ ਵੀ ਹਾਂ ਜੀ ਕਿਸਾਨਾਂ ਨੇ ਅੱਗ ਲਾ ਰੱਖੀ ਆ। ਜਿਹੜੀ ਹੁਣ ਆਪਦੇ ਆਪ ਲੱਗੀ ਇਹਦੇ ਤੇ ਕੋਈ ਨਹੀਂ ਆਉਂਦਾ ਹੈਗਾ ਹੁਣ। ਅੰਕਲ ਜੀ, ਕਿਵੇਂ ਲੱਗੀ ਜੀ ਅੱਗ ਇਹ? ਕਿਵੇਂ ਲੱਗੀ ਜੀ ਇਹ? ਮੈਂ ਕਿਹਾ ਜੇ ਤਾਂ ਲੱਗਦੀ ਜੀਰੀਆਂ ਦੇ ਨਾੜ ਨੂੰ, ਫਿਰ ਤਾਂ ਗੱਡੀਆਂ ਭਰ ਭਰ ਆਉਂਦੇ ਆਪੇ ਉਹ। ਹਾਂ ਹਾਂ, ਪਿੱਛੋਂ ਤਾਂ ਇਧਰੋਂ ਦਬ ਗਈ, ਇਧਰੋਂ ਤਾਂ ਉਧਰ ਅੱਗੇ ਜਾਈ ਜਾਂਦੀ ਆ ਇਹ। ਚਲਾ ਕਣਕ ਦਾ ਬਚੇ ਕਿਰਾਂ। ਹੂੰ।
ਉੱਧਰ ਜਾਊ ਭੈਣ ਚੋਦ ਪਰਾਂ ਕੋਰੀ ਕਰਨੀ ਨੂੰ।
ਹੂੰ।
ਲਾਈਟ ਤਾਂ ਘਰਾਂ ਵਾਲੀ ਵੀ ਨਹੀਂ ਆਉਂਦੀ ਬਾਈ।
ਇਹ ਅੱਗ ਹੈਗੀ ਆ ਜੀ ਪਿੰਡ ਹਰੀਗੜ੍ਹ 'ਚ। ਜੇ ਇਹੀ ਅੱਗ ਕਿਸੇ ਜੀਰੀ ਵਾਲੇ ਨਾੜ ਨੂੰ ਲਾਉਂਦੇ, ਹੁਣ ਨੂੰ ਗੱਡੀਆਂ ਭਰ ਭਰ ਆਉਂਦੇ ਹੁਣ ਉਰੇ। ਪੁੱਤਾਂ ਵਾਂਗੂ ਪਾਲਦੇ ਨੇ ਕਿਸਾਨ ਫਸਲ ਨੂੰ ਆਪਦੀ ਨੂੰ। ਜਦੋਂ ਐ ਅੱਗ ਦੀ ਲਪੇਟ ਚੜ੍ਹਦੀ ਆ, ਉਦੋਂ ਮਨ ਦੁਖੀ ਹੁੰਦਾ ਉਦੋਂ।
ਆ ਦੇਖ, ਇੱਥੇ ਆ ਕੇ ਖੜ ਗਈ ਆ ਕੇ ਇਹ। ਉਹ ਸਿਰੇ ਤੋਂ ਚੱਲੀ ਆ, ਦੇਖ ਲੈ ਕਿੱਧਰੋਂ। ਚਲੋ ਇੰਨਾ ਸ਼ੁਕਰ ਆ ਵੀ ਹਾਂ, ਕਣਕ ਦਾ ਨੁਕਸਾਨ ਨਹੀਂ ਹੋਇਆ ਹੈਗਾ। ਜੇ ਕਿਤੇ ਹਵਾ ਹੁੰਦੀ ਇੱਧਰੋਂ ਟੱਪ ਜਾਂਦੇ, ਇੱਧਰ ਵੀ ਖੜਨੀ ਸੀ। ਉਹ ਸਾਰਾ ਇੱਧਰਲਾ ਪਾਸਾ ਜੇ ਸਾਰਾ ਹੋ ਪਿਆ। ਆਹ ਵਧੀਆ ਕੰਮ ਹੈ ਢੋਲੇ। ਹਾਂ, ਇਹ ਪਹਿਲਾਂ ਪਾਣੀ ਰੱਖਿਆ ਹੋਣਾ ਇਹਨਾਂ ਨੇ ਪਾ ਕੇ ਪਹਿਲਾਂ ਵੀ। ਤਾਂ ਨਾਲ ਦੀ ਨਾਲ ਆ ਗਏ ਨਾ ਇਹ।
ਇਹਦਾ ਬਰੋਆ ਤੇ ਚੱਕ ਕੇ। ਆ ਵੀ ਸਮਾਂ ਦੇ ਲੋਕਾਂ ਨੂੰ ਭਰ ਕੇ ਖੜਾ ਕੇ ਰੱਖ।